ਤੇਰਿਆਂ ਦੁੱਖਾਂ ਨੇ ਮੈਨੂੰ ਦਿੱਤਾ ਜਮਾਂ ਮਾਰ ਨੀ, ਹਾਏ ਤੇਰਿਆਂ ਦੁੱਖਾਂ ਨੇ ਮੈਨੂੰ ਦਿੱਤਾ ਜਮਾਂ ਮਾਰ ਨੀ। ਓਦੇਂ ਦਾ ਹੀ ਪਿਆ ਮੈਂ ਤਾਂ ਮੰਜੇ ਤੇ ਬਿਮਾਰ ਨੀ, ਹਾਏ ਦਰਦ ਛੁਪਾਈ ਜਾਂਦੇ ਆਂ। ਚਿੱਤ ਕਰਦਾ ਨੀ ਰੋਟੀ ਟੁੱਕ ਖਾਣ ਨੂੰ ਨੀ, ਗੋਲ ਗੱਪੇ ਖਾਈ ਜਾਂਦੇ ਆਂ। ਚਿੱਤ ਕਰਦਾ ਨੀ ਰੋਟੀ ਟੁੱਕ ਖਾਣ ਨੂੰ ਨੀ, ਗੋਲ ਗੱਪੇ ਖਾਈ ਜਾਂਦੇ ਆਂ। ਹਾਏ ਯਾਦਾਂ ਨੂੰ ਗਲ ਲਾਈ ਜਾਂਦੇ ਆਂ। ਤੇਰਿਆਂ ਗਮਾਂ ਨੇ ਮੈਨੂੰ ਲਾਈ ਐਡੀ ਠੇਸ ਨੀ, ਕੱਲ੍ਹ ਮੈਂ ਮੰਗਾ ਕੇ ਖਾਧੇ ਚਾਰ ਪੰਜ ਕੇਕ ਨੀ। ਹਾਏ ਤੇਰਿਆਂ ਦੁੱਖਾਂ ਨੇ ਮੈਨੂੰ ਲਾਈ ਐਡੀ ਠੇਸ ਨੀ, ਕੱਲ੍ਹ ਮੈਂ ਮੰਗਾ ਕੇ ਖਾਧੇ ਚਾਰ ਪੰਜ ਕੇਕ ਨੀ। ਹਾਏ ਦਰਦ ਛੁਪਾਈ ਜਾਂਦੇ ਆਂ। ਚਿੱਤ ਕਰਦਾ ਨੀ ਰੋਟੀ ਟੁੱਕ ਖਾਣ ਨੂੰ ਨੀ, ਗੋਲ ਗੱਪੇ ਖਾਈ ਜਾਂਦੇ ਆਂ। ਚਿੱਤ ਕਰਦਾ ਨੀ ਰੋਟੀ ਟੁੱਕ ਖਾਣ ਨੂੰ ਨੀ, ਗੋਲ ਗੱਪੇ ਖਾਈ ਜਾਂਦੇ ਆਂ। ਤੇਰੇ ਤੋਂ ਬਗੈਰ ਹੁਣ ਰਹਿ ਗਏ ਅਸੀਂ ਇਕੱਲੇ ਨੀ, ਹਾਏ ਤੇਰੇ ਤੋਂ ਬਗੈਰ ਹੁਣ ਰਹਿ ਗਏ ਅਸੀਂ ਇਕੱਲੇ ਨੀ। ਕੱਲ੍ਹ ਮੈਂ ਮੰਗਾ ਕੇ ਖਾਧੇ ਬਿੱਲੋ ਦਹੀਂ ਭੱਲੇ ਨੀ, ਯਾਦਾਂ ਨੂੰ ਗਲ ਲਾਈ ਜਾਂਦੇ ਆਂ। ਚਿੱਤ ਕਰਦਾ ਨੀ ਰੋਟੀ ਟੁੱਕ ਖਾਣ ਨੂੰ ਨੀ, ਗੋਲ ਗੱਪੇ ਖਾਈ ਜਾਂਦੇ ਆਂ। ਚਿੱਤ ਕਰਦਾ ਨੀ ਰੋਟੀ ਟੁੱਕ ਖਾਣ ਨੂੰ ਨੀ, ਗੋਲ ਗੱਪੇ ਖਾਈ ਜਾਂਦੇ ਆਂ। ਤੇਰੇ ਤੋਂ ਬਗੈਰ ਕੀ ਆ ਬਿੰਦਰ ਦੇ ਪੱਲੇ ਨੀ, ਹਾਏ ਤੇਰੇ ਤੋਂ ਬਗੈਰ ਕੀ ਆ ਬਿੰਦਰ ਦੇ ਪੱਲੇ ਨੀ। ਕੱਲ੍ਹ ਮੈਂ ਮੰਗਾ ਕੇ ਖਾਧੇ ਬਿੱਲੋ ਦਹੀਂ ਭੱਲੇ ਨੀ। ਤੇਰੇ ਤੋਂ ਬਗੈਰ ਕੀ ਆ ਬਿੰਦਰ ਦੇ ਪੱਲੇ ਨੀ, ਕੱਲ੍ਹ ਮੈਂ ਮੰਗਾ ਕੇ ਖਾਧੇ ਬਿੱਲੋ ਦਹੀਂ ਭੱਲੇ ਨੀ। ਗਮਾਂ ਦੇ ਗੀਤ ਗਾਈ ਜਾਂਦੇ ਆਂ। ਚਿੱਤ ਕਰਦਾ ਨੀ ਰੋਟੀ ਟੁੱਕ ਖਾਣ ਨੂੰ ਨੀ, ਦਹੀਂ ਭੱਲੇ ਖਾਈ ਜਾਂਦੇ।